ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ ਗਹਿਨ ਮੰਥਨ ਮੀਟਿੰਗ ਜੋ ਲਗਾਤਾਰ ਪਿਛਲੇ 2-3 ਦਿਨ ਤੋਂ ਚੱਲ ਰਹੀ ਸੀ, ਹੁਸ਼ਿਆਰਪੁਰ ਲੋਕ ਸਭਾ ਦਾ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਡਿਕਲੇਅਰ ਕਰਨ ਦੇ ਮੁੱਦੇ ਦੇ ਉੱਤੇ ਔਰ ਵਿਸ਼ੇਸ਼ ਤੌਰ ਤੇ ਪਾਰਲੀਮੈਂਟ ਦੇ ਇੰਚਾਰਜ, ਸਾਬਕਾ ਸੂਬਾ ਪ੍ਰਧਾਨ, ਮੌਜੂਦਾ ਸਟੇਟ ਜਨਰਲ ਸੈਕਟਰੀ ਸ਼੍ਰੀ ਗੁਰਲਾਲ ਸੈਲਾ ਜੀ ਔਰ ਸਟੇਟ ਦੇ ਜਨਰਲ ਸੈਕਟਰੀ ਚੌਧਰੀ ਗੁਰਨਾਮ ਜੀ, ਸਟੇਟ ਦੇ ਜਨਰਲ ਸੈਕਟਰੀ ਮਾਨਯੋਗ ਠੇਕੇਦਾਰ ਰਜਿੰਦਰ ਜੀ ਔਰ ਸਟੇਟ ਦੇ ਸੈਕਟਰੀ ਮਾਨਯੋਗ ਸ਼ੇਰਪੁਰੀ ਸਾਹਿਬ, ਮਨਿੰਦਰ ਸ਼ੇਰਪੁਰੀ ਜੀ। ਔਰ ਇਸ ਸਾਰੀ ਚਰਚਾ ਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਔਰ ਪੰਜਾਬ ਚੰਡੀਗੜ੍ਹ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ 'ਚ ਇਸ ਸਾਰੀ ਚਰਚਾ ਦੇ ਵਿੱਚ ਜਿਹੜਾ ਫੈਸਲਾਕੁਨ ਭੂਮਿਕਾ ਅਦਾ ਕਰਨ ਆਏ ਆ, ਉਹ ਪੰਜਾਬ ਚੰਡੀਗੜ੍ਹ ਦੇ ਕੇਂਦਰੀ ਕੋਆਰਡੀਨੇਟਰ ਮਾਨਯੋਗ ਸ਼੍ਰੀ ਵਿਪਲ ਕੁਮਾਰ ਜੀ ਸਾਡੇ ਚ ਆਏ ਆ। ਔਰ ਆਪਸੀ ਚਰਚਾ ਕਰਨ ਤੋਂ ਬਾਅਦ ਪਾਰਟੀ ਪੈਨਲ ਦੇ ਵਿੱਚ ਕਾਫੀ ਲੰਬੀ ਲਿਸਟ ਜਿਹੜੀ ਸੀਗੀ, ਉਹਨਾਂ ਦੇ ਵਿੱਚੋਂ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਜਿਹੜੇ ਉਮੀਦਵਾਰ ਦਾ ਪੈਨਲ ਸੀ, ਉਹ ਵੀ ਆਪਾਂ ਸਾਥੀ ਰਣਜੀਤ ਕੁਮਾਰ ਜੀ ਐਡਵੋਕੇਟ ਸਾਹਿਬ, ਪ੍ਰੈਜ਼ੀਡੈਂਟ ਬਾਰ ਕੌਂਸਲ ਹੁਸ਼ਿਆਰਪੁਰ, ਉਹਨਾਂ ਨੂੰ ਵੀ, ਬਾਰ ਕੌਂਸਲ ਹੀ ਕਹਿੰਦੇ ਆ ਨਾ, ਬਾਰ ਐਸੋਸੀਏਸ਼ਨ, ਉਹਨਾਂ ਨੂੰ ਅੱਜ ਆਪਾਂ ਇਨਵਾਈਟ ਕੀਤਾ ਸੀ। ਬਾਅਦ ਵਿੱਚ ਉਹਨਾਂ ਦੇ ਵੀ ਵਿਚਾਰ ਸੁਣੇ ਆ। ਸਮੁੱਚੀ ਚਰਚਾ ਤੋਂ ਬਾਅਦ ਇਹ ਫੈਸਲਾ ਹੋਇਆ, ਉਹ ਮਾਨਯੋਗ ਪੰਜਾਬ ਚੰਡੀਗੜ੍ਹ ਦੇ ਜਿਹੜੇ ਕੇਂਦਰੀ ਕੋਆਰਡੀਨੇਟਰ ਸ਼੍ਰੀ ਵਿਪਲ ਕੁਮਾਰ ਜੀ, ਉਹ ਤੁਹਾਨੂੰ ਵਿਸਥਾਰ ਦੇ ਨਾਲ ਦੱਸਣਗੇ।
आज लोकसभा होशियारपुर में सभी कार्यकर्ताओं और वरिष्ठ नेताओं के साथ विचार मंथन करने के बाद बहुत सूझबूझ से परम आदरणीय बहन कुमारी मायावती जी के आदेश पर और इस सूबे के जो इंचार्ज हैं आदरणीय श्री रणधीर सिंह बेनीवाल जी के निर्देशन में आज पूरी टीम ने लोकसभा होशियारपुर से एक मिशनरी कार्यकर्ता जो पिछले कई वर्षों से बहुजन समाज पार्टी में लगातार अपनी सेवाएं दे रहे थे और बहुजन समाज पार्टी ने इस बार होशियारपुर लोकसभा क्षेत्र से उनको उम्मीदवार बनाया है। पूरी समूची लीडरशिप उनका स्वागत करती है।
ਐਡਵੋਕੇਟ ਰਣਜੀਤ ਕੁਮਾਰ।
ਐਡਵੋਕੇਟ ਰਣਜੀਤ ਜੀ।
बताओ उम्मीदवार का नाम। नहीं, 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 उम्मीदवार का नाम डिक्लेयर करो।
हुशियारपुर लोकसभा क्षेत्र से बसपा के उम्मीदवार होंगे डॉक्टर एडवोकेट रंजीत जी। और मैं रंजीत जी कहूँगा, गुलाल सैला जी।
ਨਹੀਂ, ਪਹਿਲੇ ਇਹਨਾਂ ਕੋ ਜ਼ਿਲ੍ਹਾ ਪ੍ਰਧਾਨ ਜੋ ਹੈ, ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਜੀ, ਕਿਰਪਾ ਕਰਕੇ ਐਡਵੋਕੇਟ ਸਾਹਿਬ ਨੂੰ ਜਿਹੜਾ ਹੈਗਾ ਪਾਰਟੀ ਦੇ ਵਿੱਚ ਐਕਟਿਵ ਹੋਣ ਦਾ ਜਿਹੜਾ ਚਿੰਨ੍ਹ ਹੈ ਜਿਹੜਾ ਦਿੱਤਾ ਜਾਵੇ।
लो जी,
ਔਰ ਮੈਂ ਪ੍ਰਭਾਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਉਹਨਾਂ ਨੂੰ ਪਾਰਟੀ ਵਿੱਚ, 2 ਮਿੰਟ। ਕਿਉਂਕਿ ਇਹ ਟਿਕਟ ਮਾਨਯੋਗ ਭੈਣ ਕੁਮਾਰੀ ਮਾਇਆਵਤੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ ਦੇ ਦਸਤਖਤਾਂ ਹੇਠ ਆਈ ਆ ਔਰ ਮਾਨਯੋਗ ਪੰਜਾਬ ਚੰਡੀਗੜ੍ਹ ਦੇ ਇੰਚਾਰਜ, ਹਰਿਆਣੇ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਜਿਨ੍ਹਾਂ ਨੇ ਵਿਸ਼ੇਸ਼ ਨਿਰਦੇਸ਼ਨਾਂ ਦੇ ਵਿੱਚ ਮਾਨਯੋਗ ਵਿਪਲ ਕੁਮਾਰ ਜੀ, ਪੰਜਾਬ ਚੰਡੀਗੜ੍ਹ ਦੇ ਇੰਚਾਰਜ, ਕੇਂਦਰੀ ਕੋਆਰਡੀਨੇਟਰ, ਟਿਕਟ ਲੈ ਕੇ ਆਏ ਆ। ਮਾਨਯੋਗ ਪ੍ਰਭਾਰੀ ਸਾਹਿਬ ਨੇ ਇਹ ਇੱਛਾ ਵਿਅਕਤ ਕੀਤੀ ਆ ਕਿ ਇਸ ਪਾਰਲੀਮੈਂਟ ਦੇ ਵਿੱਚ ਕਿਉਂਕਿ ਵਰਕਰ ਜਿਹੜੇ ਲੰਬੇ ਸਮੇਂ ਤੋਂ ਲੱਗੇ ਹੋਏ ਆ, ਅਣਥੱਕ ਲੱਗੇ ਹੋਏ ਆ ਔਰ ਜਿਨ੍ਹਾਂ ਨੇ ਹਮੇਸ਼ਾ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ, ਉਹ ਪਿੰਡ-ਪਿੰਡ ਬੈਠਾ ਸਾਡਾ ਬੂਥ ਲੈਵਲ ਦਾ ਵਰਕਰ ਹੈ, ਜਿਹੜੇ ਦਿਨ ਰਾਤ ਆਪਣੇ ਸਾਧਨਾਂ ਨਾਲ, ਆਪਣੇ ਤਨ ਮਨ ਧਨ ਨਾਲ ਲੱਗੇ ਹੋ, ਉਹਨਾਂ ਸਾਰਿਆਂ ਦੀ ਨੁਮਾਇੰਦਗੀ ਲੋਕ ਸਭਾ ਦੇ ਵਿੱਚ ਔਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਗੁਲਾਲ ਸੈਲਾ ਜੀ ਕਰਦੇ ਆ। ਮਾਨਯੋਗ ਪ੍ਰਭਾਰੀ ਸਾਹਿਬ ਦੀ ਇੱਛਾ ਆ ਕਿ ਉਹ ਆਪਣੇ ਹੱਥਾਂ ਨਾਲ ਜਿਹੜੀ ਟਿਕਟ ਵਾ, ਉਹ ਉਮੀਦਵਾਰ ਸਾਹਿਬ ਨੂੰ ਸੌਂਪਣ। ਜੀ ਪ੍ਰਭਾਰੀ ਜੀ। ਦਿਓ। ਲਾਓ ਹੱਥ। ਠੀਕ ਹੋ। ਸਾਰਿਆਂ ਦਾ ਸ਼ੁਕਰੀਆ, ਸਾਰਿਆਂ ਦਾ ਜੈ ਭੀਮ। ਮੈਂ ਬੇਨਤੀ ਕਰਦਾ ਕਿ ਸ਼੍ਰੀ ਗੁਲਾਲ ਸੈਲਾ ਜੀ ਇਸ ਮੌਕੇ ਤੇ ਦੋ ਸ਼ਬਦ ਕਹਿਣ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਪਾਰਟੀ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਨੇ ਆਸ਼ੀਰਵਾਦ ਦਿੱਤਾ। ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਮਾਨਯੋਗ ਸ਼੍ਰੀ ਵਿਪਲ ਕੁਮਾਰ ਜੀ ਔਰ ਮਾਨਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਵੱਲੋਂ, ਜਿਨ੍ਹਾਂ ਨੇ ਇੱਕ ਕਾਬਲ ਨਿਧੜਕ ਯੋਧਾ ਸਾਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਲਈ ਦਿੱਤਾ, ਜਿਹੜੇ ਕਿ ਦੂਜੀ ਵਾਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਤਿਕਾਰਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਜਿਹੜੇ ਪੂਰੇ ਹਲਕੇ ਦੇ ਅੰਦਰ ਗਰੀਬਾਂ ਦੇ ਨਾਲ ਖੜਦੇ ਨੇ ਔਰ ਦਿਨ ਰਾਤ ਬਹੁਜਨ ਸਮਾਜ ਪਾਰਟੀ ਲਈ ਕੰਮ ਕਰਦੇ ਨੇ। ਜਿੱਥੇ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਉੱਥੇ ਮੈਂ ਮਾਨਯੋਗ ਐਡਵੋਕੇਟ ਰਣਜੀਤ ਜੀ ਉਹਨਾਂ ਨੂੰ ਵਧਾਈ ਦਿੰਦਾ ਔਰ ਪੂਰੀ ਲੋਕ ਸਭਾ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੇ ਦਿਨ ਜਿਹੜੇ ਆ, ਉਹ ਪੂਰੀ ਸਾਡੀ ਟੀਮ ਜਿਹੜੀ ਹੈ, ਜਿਹਦੇ ਵਿੱਚ ਠੇਕੇਦਾਰ ਰਜਿੰਦਰ ਸਿੰਘ ਜੀ ਸਾਡੇ ਸਟੇਟ ਦੇ ਜਨਰਲ ਸੈਕਟਰੀ, ਚੌਧਰੀ ਗੁਰਨਾਮ ਸਿੰਘ ਜੀ ਸਟੇਟ ਦੇ ਜਨਰਲ ਸੈਕਟਰੀ ਔਰ ਸਤਿਕਾਰਯੋਗ ਮਨਿੰਦਰ ਸਿੰਘ ਸ਼ੇਰਪੁਰੀ ਜੀ ਸਟੇਟ ਦੇ ਸਕੱਤਰ ਔਰ ਸਾਡੇ ਨੌਜਵਾਨ ਆਗੂ ਦਲਜੀਤ ਰਾਏ ਜੀ ਜ਼ਿਲ੍ਹਾ ਪ੍ਰਧਾਨ, ਸਮੁੱਚੀ ਲੋਕ ਸਭਾ ਦੀ ਟੀਮ, ਸਮੁੱਚੇ ਲੋਕ ਸਭਾ ਦੇ ਅਹੁਦੇਦਾਰ, ਸਮੁੱਚੀ ਲੋਕ ਸਭਾ ਦੇ ਜਿਹੜੇ ਵਰਕਰ ਸਮਰਥਕ ਹੈ, ਪੂਰੇ ਤਨਦੇਹੀ ਦੇ ਨਾਲ ਜਿਹੜਾ ਹੈ ਉਹ ਇਹਨਾਂ ਦਾ ਸਹਿਯੋਗ ਕਰਨਗੇ। ਮਾਨਯੋਗ ਐਡਵੋਕੇਟ ਰਣਜੀਤ ਕੁਮਾਰ ਜੀ।
ਅੱਜ 4 ਵਜੇ ਦੀ।
ਅੱਜ 4 ਵਜੇ ਜਿਹੜੀ ਹੈ ਉਹ ਹੁਸ਼ਿਆਰਪੁਰ ਲੋਕ ਸਭਾ ਦੀ ਜਿਹੜੀ ਉਹ ਮੀਟਿੰਗ ਬੁਲਾਈ ਹੈ, ਉਹਦੇ ਵਿੱਚ ਅਸੀਂ ਸਾਰੀ ਲੋਕ ਸਭਾ ਚੋਂ ਜ਼ਿੰਮੇਵਾਰ ਸਾਥੀਆਂ ਨੂੰ ਬੁਲਾ ਕੇ ਮਾਨਯੋਗ ਐਡਵੋਕੇਟ ਰਣਜੀਤ ਜੀ ਦਾ ਪੂਰੀ ਲੋਕ ਸਭਾ ਦੇ ਵਿੱਚ ਉਹਨਾਂ ਦਾ ਸਵਾਗਤ ਕਰਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ।
ਲਓ ਜੀ, ਕੁੜੀਆਂ ਹੱਥ ਲਾ ਕੇ ਆਸ਼ੀਰਵਾਦ ਲਓ।
ਨਹੀਂ, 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 ਨਹੀਂ।
ਲਓ, ਲਓ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਲਾਉਣੇ ਪੈਣੇ। ਮੈਂ ਲਾਉਣਾ ਜਦੋਂ ਪ੍ਰਧਾਨ।